ਮੇਰਾ ਨਾਮ ਮਨਦੀਪ ਸਿੰਘ ਹੈ ਮੈਂ ਸੰਤਨਗਰ ਗੁਰਦਾਸਪੁਰ ਦਾ ਵਾਸੀ ਹਾਂ ਤੇ ਅਜਨੀਤ ਜਦੋਂ 7th 6th ਕਲਾਸ ਵਿੱਚ ਪੜ੍ਹਦੀ ਸੀਗੀ ਉਦੋਂ ਇਹਨੂੰ ਥੋੜਾ ਥੋੜਾ ਆਪਣਾ ਕੋਰੀਅਨ 뮤직 ਵੱਲ ਧਿਆਨ ਜਾਣਾ ਸ਼ੁਰੂ ਕੀਤਾ ਫਿਰ ਇਹਨੇ ਕੋਰੀਅਨ ਸਿੱਖਣੀ ਸ਼ੁਰੂ ਕਰ ਦਿੱਤੀ ਉਸ ਤੋਂ ਬਾਅਦ ਜਦੋਂ ਮੈਨੂੰ ਪਤਾ ਲੱਗਾ ਕਿ ਇਹਦਾ ਕੋਰੀਅਨ ਲੈਂਗੁਏਜ ਵਿੱਚ ਇੰਟਰਸਟ ਚੱਲ ਗਿਆ ਫਿਰ ਇਹਨੂੰ ਮੈਂ ਕਿਹਾ ਕਿਉਂ ਨਾ ਤੂੰ ਆਪਣੀ ਲੈਂਗੁਏਜ ਪਰਸੂ ਕਰ ਫਿਰ ਆਨਲਾਈਨ ਤੇ ਪੇਪਰ ਦਵਾਏ ਫਿਰ ਜਦੋਂ ਉਹਨੂੰ ਉੱਚੋ ਕੌਨਫੀਡੈਂਸ ਮਿਲਿਆ ਫਿਰ ਹੋਰ ਲੈਂਗੁਏਜ ਫ੍ਰੈਂਚ ਵੱਲ ਗਈ ਫਰ ਜਰਮਨ ਫਰ ਜਪਨੀਜ਼ ਇਦਾਂ ਕਰਦੇ ਕਰਦੇ ਨੂੰ ਥੋੜਾ ਹੋਰ ਬਾਕੀ ਲੈਂਗੁਏਜਸ ਵਾਲੇ ਦਾ ਧਿਆਨ ਗਿਆ ਤੇ ਚਾਰ ਲੈਂਗੁਏਜਸ ਨੇ ਸਰਟੀਫਿਕੇਟ ਲਏ ਆ ਤੇ ਤਿੰਨ ਲੈਂਗੁਏਜ ਵੈਸੇ ਬੋਲ ਲੰਦੀ ਆ ਕਿਉਂਕਿ ਟਾਈਮ ਨਹੀਂ ਮਿਲੇ ਉਸ ਤੋਂ ਬਾਅਦ ਸਟੱਡੀ ਸਟਾਰਟ ਹੋ ਗਈਆਂ ਇਹ ਸਾਰਾ ਕੁਝ ਲੋਕਡਾਊਨ ਦੇ ਵਿੱਚ ਹੀ ਇਹਦੇ ਨਾਲ ਸਪੋਰਟ ਪਾ ਲਈ ਤੇ ਹੁਣ ਅੱਗੇ ਹੋਰ ਵੀ ਲੈਂਗੁਏਜ ਕਰੇਗੀ ਆ ਨਹੀਂ ਕਿ ਜਿੰਨੀ ਕੋਸ਼ਿਸ਼ ਕੀਤੀ ਬੜੀ ਮੈਂ ਲੱਗੇ ਬੈਠਦਾ ਜਰੂਰ ਹੁੰਦਾ ਸੀਗਾ ਕਰਦਾ ਸੀਗਾ ਮਗਰ ਮੈਨੂੰ 뮤ਜ਼ਿਕ ਪਸੰਦ ਆਉਂਦਾ ਕੋਰੀਅਨ 뮤ਜ਼ਿਕ ਮਗਰ ਮੈਨੂੰ ਪਤਾ ਨਹੀਂ ਲੱਗਦਾ ਕਿ ਬੋਲ ਦੇਗੀ ਆ ਉਹ ਮੈਨੂੰ ਨਹੀਂ ਪਤਾ ਜੇ ਕਦੀ ਪੁੱਛਿਆ ਹੋਵੇ ਆ ਵੀ ਬੁੱਧ ਸੋ ਸੇ ਬੇੜੇ ਬੋਲਦੇ ਕੀ ਨੇ ਹਾਂ ਮੈਂ ਪੁੱਛਦਾ ਰੰਨਾ ਕਿ ਬੋਲਦੇ ਕੀ ਆ ਇਹ ਰਾਜ਼ੀ ਰਹਿੰਦੇ ਕਿ ਇਸ ਤਰ੍ਹਾਂ ਬੋਲਦੇ ਬੋਲਦੇ ਮਗਰ ਮੈਂ ਸਾਨੂੰ ਨੇ ਸਾਨੂੰ ਬਸ ਉਹ ਜਿਹੜਾ ਜਿਹੜੇ ਬਣਾਉਂਦੇ ਨੇ ਅਲਫਾਬੈਟ ਉਹ ਮੈਨੂੰ ਆਉਂ ਲੱਗਦਾ ਬਦਾਂ ਕੀੜੇ ਮਕੋੜੇ ਜਿਹਾ ਬਦਾਂ ਕੀ ਬਣਾ ਦਿੰਦੇ ਆ ਤੇ ਉਹਦਾ ਨਹੀਂ ਇੰਨਾ ਜ਼ਿਆਦਾ ਪਤਾ ਲੱਗਦਾ ਹੁਣ ਬੇੜੀ ਕੀ ਕਹਿੰਦੀ ਹੈ ਕੀ ਬਣਾ ਚਾਹੀਏ ਬੇਟੀ ਦਾ ਬਸ ਇਹੀ ਹੈ ਕਿ ਪਹਿਲੇ ਤਾਂ ਨੇ ਹੁਣ 10th ਦੇ ਵਿੱਚ ਉਹਦਾ ਕੋਰੀਅਨ ਟਾਪਿਕ ਦਾ ਪੇਪਰ ਦਿੱਤਾ ਹੁਣ ਫ੍ਰੈਂਚ ਦੀ ਫਿਰ ਦੇਵੇਗਾ A2 ਲੈਵਲ ਦੇਗੀ ਫਿਰ +2 ਤੋਂ ਬਾਅਦ ਇਹ ਟਾਪਿਕ ਦਾ ਹਾਈਅਰ ਵਰਜ਼ਨ ਟਾਪਿਕ 2 ਹੁੰਦਾ ਉਹ ਦੇਗੀ ਤੇ ਫ੍ਰੈਂਚ ਦਾ B2 ਲੈਵਲ ਦੇਗੀ ਉਸ ਤੋਂ ਬਾਅਦ ਕਹਿੰਦੀ ਕਿ ਮੈਂ 3 ਡਿਗਰੀਆਂ ਇਕੱਠੀਆਂ ਕਰਨੀਆਂ ਆਪਣੀਆਂ ਫ੍ਰੈਂਚ ਦੀ ਗ੍ਰੈਜੂਏਸ਼ਨ ਕੋਰੀਅਨ ਦੀ ਤੇ ਇੰਗਲਿਸ਼ ਆਨਰ ਤੇ ਉਸ ਤੋਂ ਬਾਅਦ ਕਹਿੰਦੀ ਮੈਂ ਟਰਾਂਸਲੇਟਰ ਐਮਬੈਸੀ ਚ ਲੱਗਣਾ ਆ ਮਤਲਬ ਕਿ ਵਧੀਆ ਜਦੋਂ ਬੱਚਾ ਪੜਦਾ ਹੋਵੇ ਤੇ ਫਿਰ ਮਾਪਿਓ ਨੇ ਸਪੋਰਟ ਕਰਨੀ ਚਾਹੀਦੀ ਆ ਉਹਨੂੰ ਮਤਲਬ ਕਿ ਉਹਨੂੰ ਹੌਸਲਾ ਫੁਜਾਈ ਕਰਨੀ ਚਾਹੀਦੀ ਆ ਜੋ ਮੰਗਦੀ ਆ ਚਲੋ ਮੈਂ ਅਰਨਿੰਗ ਹੈਂਡ ਆਪਣਾ ਸਿੰਗਲ ਅਰਨਿੰਗ ਹੈਂਡ ਆ ਇਹਦੇ ਮਦਰ ਹਾਊਸ ਵਾਈਫ ਆ ਫਿਰ ਵੀ ਜੋ ਬੱਚਾ ਡਿਮਾਂਡ ਕਰਦਾ ਸਾਨੂੰ ਪੂਰੀਆਂ ਕਰਨੀਆਂ ਪੈਂਦੀਆਂ ਤੇ ਕਰਨੀਆਂ ਚਾਹੀਦੀਆਂ ਕਿਉਂਕਿ ਜੇ ਬੱਚਾ ਇੰਟਰਸਟ ਲੈਣਦਾ ਸਟੱਡੀ 'ਚ ਤੇ ਸਾਨੂੰ ਵੀ ਨਾਲ ਉਹਦੇ ਪੂਰੀ ਸਪੋਰਟ ਕਰਨੀ ਚਾਹੀਦੀ ਮੇਰਾ ਨਾਮ ਮਨਪ੍ਰੀਤ ਕੋਹੜਾ ਹੈ ਔਰ ਮੈਂ ਅਜਨੀਦੀ ਮਦਰ ਹਾਂ ਔਰ ਲੌਕਡਾਊਨ ਵਿੱਚ ਇਹਨੂੰ ਇੰਟਰਸਟ ਲੱਗ ਪਿਆ ਸੀਗਾ ਇਹਦੇ ਵਿੱਚ ਕੋਰੀਅਨ ਵਗੈਰਾ ਸਾਰੀ ਲੈਂਗੁਏਜ ਸਿੱਖਣ ਚ ਤੇ ਮੈਨੂੰ ਜੋ ਬੇਟੀ ਨੇ ਪ੍ਰਾਊਡ ਮਹਿਸੂਸ ਕਰਾਇਆ ਹੈ ਮੈਂ ਉਸ ਤੋਂ ਵੱਧ ਵੀ ਇਹਦੀ ਥੈਂਕਫੁਲ ਆ ਕਿ ਇੰਨੇ ਸਾਨੂੰ ਇਹਨਾਂ ਪ੍ਰਾਊਡ ਮਹਿਸੂਸ ਕਰਾਇਆ ਤੇ ਥੈਂਕਫੁਲ ਇਸ ਲਈ ਵੀ ਆ ਕਿ ਇੰਨੇ ਇੱਕ ਬਹੁਤ ਯੂਨੀਕ ਮਤਲਬ ਆਪਣਾ ਕਰੀਅਰ ਓਪਰਚ्युनिटी ਚੁਣੀ ਹੈ ਔਰ ਆਪਣੀ ਜਨਰੇਸ਼ਨ ਵਾਸਤੇ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ ਕਿ ਉਹ ਵੀ ਇੱਕ ਆਪਣੇ ਮਤਲਬ ਜੋ ਏਮ ਹੁੰਦੇ ਨੇ ਰੈਗੂਲਰ ਉਹਨਾਂ ਦੇ ਕਿ ਅਸੀਂ ਅ ਅਫੀਸਰ ਬਣਨ ਜਾਣਾ ਹੈ ਜਾਂ ਡਾਕਟਰ ਬਣਨਾ ਇੰਜੀਨੀਅਰ ਬਣਨਾ ਇੱਕ ਯੂਨਿਕ ਇੱਕ ਡਿਫਰੈਂਟ ਵੇ ਹੈ ਕਿ ਮਤਲਬ ਬੱਚਾ ਨੂੰ ਇਹਨੇ ਬਹੁਤ ਵਧੀਆ ਐਗਜ਼ਾਮਪਲ ਸੈੱਟ ਕੀਤੀ ਹੈ ਤੇ ਮੈਂ ਇਸ ਲਈ ਉਹਦੀ ਥੈਂਕਫੁਲ ਵੀ ਹਾਂ ਤੇ ਬਹੁਤ ਪ੍ਰਾਊਡ ਹਾਂ ਮਤਲਬ ਇਹ ਸੁਣਦੀ ਹੈ ਸਿੱਖਦੀ ਹੈ ਤੇ ਅ ਇੰਟਰਸਟ ਮੈਨੂੰ ਨਹੀਂ ਹੋਇਆ ਬਟ ਹਾਂ ਖੁਸ਼ੀ ਜ਼ਰੂਰ ਹੁੰਦੀ ਹੈ ਕਿ ਬੱਚਾ ਇਹ ਚੀਜ਼ ਮਤਲਬ ਕਾਰਿਆ ਹੈ ਅੱਗੇ ਵਧ ਰਿਹਾ ਹੈ ਤੇ ਇਸ ਵਿੱਚ ਮੈਂ ਮਤਲਬ ਅ ਖੁਸ਼ ਹੁੰਨੀ ਹਾਂ ਬੱਚੇ ਵੱਲ ਦੇਖ ਕੇ ਤੇ ਅੱਜ ਜੋ ਇਹਨੇ ਸਾਨੂੰ ਪ੍ਰਾਊਡ ਫੀਲ ਕਰਾਇਆ ਹੈ ਤੇ ਉਹਦੇ ਵਾਸਤੇ रियली क बिग थैंकफुल हा अपने बच्चे दी जिस तरह तुम्ही ਮੱਤ ਕੋਲ ਕਹਿਆ ਕਿ ਇੱਕ ਡਿਫਰੈਂਟ ਕਨਸੈਪਟ ਜਿਹੜਾ ਨੇ ਚੁਣਿਆ ਹੈਗਾ ਬੇਟੀ ਹਣਾ ਹਾਂਜੀ ਕਿਉਂਕਿ ਹੈਲਪ ਦੀ ਵੀ ਜ਼ਰੂਰਤ ਹੁੰਦੀ ਹੈ ਜਦੋਂ ਕੋਈ ਨਹੀਂ ਪਤਾ ਲੱਗਾ ਪੁੱਛਣਾ ਵੀ ਹੁੰਦਾ ਮੈਂ ਵੀ ਆਪਣਾ ਵੀ ਕਿੱਥੋਂ ਕੀ ਕਰਾਂ ਕਦੇ ਪੁੱਛ ਦੀ ਕੋਸ਼ਿਸ਼ ਕੀਤੀ ਨਹੀਂ ਕਿਉਂਕਿ ਭਾਸ਼ਾ ਮਤਲਬ ਵੱਖਰੀ ਹੈ ਇਹਨਰੇ ਕੋਲ ਤਾਂ ਨਹੀਂ ਹੁੰਦੀਆਂ ਹਾਂਜੀ ਅ ਉਸ ਵਾਸਤੇ ਇਹਦੇ ਪਾਪਾ ਨੇ ਉਹਨੂੰ ਬਹੁਤ ਗਾਈਡ ਕੀਤਾ ਹੈ ਔਰ ਉਹਨਾਂ ਨੇ ਐਕਚੁਅਲੀ ਉਹ ਰੀਅਲੀ ਇਹਦੇ ਵਾਸਤੇ ਬਹੁਤ ਵੱਡੇ ਇਸ ਚੀਜ਼ ਲਈ ਗਾਈਡ ਰਹੇ ਨੇ ਉਹਨਾਂ ਨੇ ਮਤਲਬ ਯੂਨੀਵਰਸਿਟੀ ਦੇ ਨੂੰ ਐਗਜ਼ਾਮ ਲਈ ਕਿਆ ਕੀ ਅਸਾਂ ਤੋ ਐਗਜ਼ਾਮ ਦੇ ਤੇ ਇੰਨੇ ਫਿਰ ਉਸ ਚੀਜ਼ ਨੂੰ ਅੱਗੇ ਵਧਾ ਵਧਾਉਂਦੇ ਗਏ ਉਸ ਦਾ ਪੈਸ਼ਨ ਸੀਗਾ ਕਿ ਮੈਂ ਸਿੱਖਣਾ ਹੈ ਬਟ ਜਿਸ ਤਨ ਹੋਣਾ ਸੀ ਇਹਦਾ ਟੌਪਿਕ ਦਾ ਐਗਜ਼ਾਮ ਦ ਦਿੱਲੀ ਤੋਂ ਆਇਆ ਹੈ ਉਹ ਵੀ ਇਨਾਂ ਨੇ ਮਤਲਬ ਇਹ ਚੀਜ਼ ਨੂੰ ਸਰਚ ਕਰਕੇ kia ਚੀਜ਼ ਤੇ ਆਪਣੇ ਐਗਜ਼ਾਮ ਦੇ ਕੇ ਸਰਟੀਫਿਕੇਟ ਹਾਸਲ ਕਰ ਸਕਦੀ ਹੈ ਤੇ ਅਸੀਂ ਇਸ ਚੀਜ਼ ਲਈ ਨੂੰ ਮੋਟੀਵੇਟ ਕਰਦੇ ਰਹਿੰਦੇ ਆ ਬੇਟੀ ਕੜੀ ਵੀ ਆਪਣਾ ਜਿਹੜਾ ਗੋਲ ਨੇ ਅਚੀਵ ਕਰਨਾ ਹੈ ਉਹਦੇ ਵਾਸਤੇ ਕਿਸ ਤਰ੍ਹਾਂ ਤਿਆਰੀ ਕੀਤੀ ਜਾ ਰਹੀ ਹੈ ਕਿੱਟ ਪਾ ਲੋ ਹਾਂ ਹੁਣ ਨੈਕਸਟ ਜਿਹਦਾ ਇਹ ਹੈ ਕਿ ਇਨ ਨੇ ਮਤਲਬ ਉਹਦੇ ਵਿੱਚ ਡਿਗਰੀਜ਼ ਆਪਣੀ ਪਲੱਸ 2 ਤੋਂ ਬਾਅਦ ਲਏਗੀ ਔਰ ਫਿਰ ਉਹ ਆ ਆਪਣਾ ਇਸ ਵਿੱਚ ਆਪਣਾ ਕਰੇਗੀ ਕਰੀਅਰ ਬਣਾਏਗੀ। ਨਸਵਾਲ ਜਿਸ ਤਰ੍ਹਾਂ ਦੇ ਨਾਲ ਅੱਜ ਵੀ ਕਈ ਮਾਪੇ ਹੈਗੇ ਨੇ ਜਿਹੜੇ ਕਹਿੰਦੇ ਵੀ ਬੇਟੀਆਂ ਨੂੰ ਨਹੀਂ ਪੜਾਉਣਾ ਚਾਹੀਦਾ ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਹੋਂ ਤੇ ਦੇਖੋ ਮੇਰੇ ਖਿਆਲ ਨਾਲ ਇਹ ਸੋਚ ਕਾਫੀ ਬਦਲ ਚੁੱਕੀ ਹੈ। ਹਰ ਪੇਰੈਂਟਸ ਦੀ ਕਿ ਉਹ ਆਪਣੇ ਬੱਚਿਆਂ ਨੂੰ ਘਰ ਨਹੀਂ ਬਿਠਾਉਂਦੇ। ਜਾਂ ਇਹ ਸੋਚ ਨਹੀਂ ਹੈ। ਔਰ ਬਹੁਤ ਸਾਰੀਆਂ ਸਾਡੇ ਦੇਸ਼ ਦੀਆਂ ਬੇਟੀਆਂ ਨੇ ਬਹੁਤ-ਬਹੁਤ ਵੱਡੇ ਐਗਜ਼ਾਮਪਲ ਸੈੱਟ ਕੀਤੇ ਹੈ। ਸਾਰਿਆਂ ਵਾਸਤੇ ਇੱਕ ਬਹੁਤ ਹੀ ਹਟ ਕੇ ਕੰਮ ਕਰਕੇ ਈਵਨ ਕਿ ਸਾਡੇ ਦੇਸ਼ ਦੇ ਜਿਹੜੇ ਮੁੰਡੇ ਨੇ ਉਹ ਉਸ ਚੀਜ਼ ਨੂੰ ਆਪਣੇ ਮਤਲਬ ਵੇ ਤਾਂ ਹਟ ਚੁਕੇ ਨੇ ਜਿਸ ਸਾਡੇ ਪੰਜਾਬ ਚ ਤੇ ਨਸ਼ਿਆਂ ਚ ਜਿਆਦਾ ਪੈ ਚੁਕੇ ਨੇ ਜਾਂ ਬਾਹਰ ਫੋਰਨ ਕੰਟਰੀ ਚ ਸੈਟਲ ਹੋ ਰਹੇ ਨੇ ਪਰ ਬੇਟੀਆਂ ਨੇ ਸਾਡੇ ਦੇਸ਼ ਵਿੱਚ ਰਹਿ ਕੇ ਬਹੁਤ ਵੱਡੀ ਐਗਜ਼ਾਮਪਲ ਸੈੱਟ ਕੀਤੀ ਆ ਤੇ ਵਨ ਆਫ ਮਾਈ ਡਾਟਰ ਇੰਨੇ ਵੀ ਇੱਕ ਬਹੁਤ ਵੱਡੀ ਐਗਜ਼ਾਮਪਲ ਸੈੱਟ ਕੀਤੀ ਹੈ ਤੇ ਕਿਸੇ ਦੀ ਸੋਚ ਨਹੀਂ ਅੱਜਕੱਲ ਕਿ ਬੱਚਿਆਂ ਨੂੰ ਬੇਟੀਆਂ ਨੂੰ ਮੈਨੂੰ ਨਹੀਂ ਲੱਗਦਾ ਕਿ ਅਗਰ ਜੇ ਕਿਸੇ ਦੀ ਹੈ ਵੀ ਹੈ ਤੇ ਉਹ ਦੇਖਣ ਤੇ ਆਪਣੀ ਸੋਚ ਨੂੰ ਬਦਲਣ ਮੈਸੇ ਹੀ ਮੈਸੇ ਦਮਾ ਗਈ। ਮੇਰਾ ਨਾਮ ਰਜਨੀਤ ਕੋਰਾ ਤੇ ਮੈਂ ਗੋਦਾਸਪੁਰ ਸੰਤ ਨਗਰ ਦੀ ਰਹਿਣ ਵਾਲੀ ਆ ਤੇ ਮੈਨੂੰ ਲੈਂਗੁਏਜਸ ਚ ਇੰਟਰਸਟ ਇਸ ਲਈ ਪਿਆ ਸੀ ਜਦੋਂ ਕੋਵਿਡ ਦਾ ਟਾਈਮ ਆਇਆ ਸੀ ਉਦੋਂ ਲੋਕਡਾਊਨ ਲੱਗ ਗਿਆ ਸੀ ਤੇ ਸਾਡੇ ਸਾਰਿਆਂ ਕੋਲ ਬਹੁਤ ਫ੍ਰੀ ਟਾਈਮ ਸੀ ਤੇ ਆਪਣੇ ਫ੍ਰੀ ਟਾਈਮ ਨੂੰ ਕੰਜ਼ੂਮ ਕਰਨ ਵਾਸਤੇ ਮੈਂ ਲੈਂਗੁਏਜਸ ਸਿੱਖਣੀਆਂ ਸਟਾਰਟ ਕੀਤੀ ਆ ਤੇ ਸਭ ਤੋਂ ਪਹਿਲੇ ਮੈਂ ਕੋਰੀਅਨ ਸਿੱਖੀ ਸੀ ਜੇ ਮੈਨੂੰ ਕੋਰੀਅਨ ਸਿੱਖਣ ਚ ਇੰਟਰਸਟ ਇਸ ਕਾਰਨ ਆਇਆ ਕਿਉਂਕਿ ਮੈਂ ਕੋਰੀਅਨ 뮤ਜ਼ਿਕਸ ਔਨ ਦੀ ਸੀ ਤੇ ਮੇਰੇ ਕੋ ਛ ਕੋਈ ਨੇ ਦੋਸਤ ਵੀ ਆ ਗਏ ਸੀ ਉਹਨਾਂ ਨਾਲ ਗੱਲਬਾਤ ਕਰਨ ਵਾਸਤੇ ਮੈਂ ਕੋਰੀਅਨ ਸਿੱਖੀ ਫਿਰ ਕੋਰੀਅਨ ਸਿੱਖਣ ਤੋਂ ਬਾਅਦ ਮੈਨੂੰ ਫਿਰ ਫ੍ਰੈਂਚ 'ਚ ਇੰਟਰਸਟ ਲੱਗ ਗਿਆ ਤੇ ਮੈਂ ਫ੍ਰੈਂਚ ਵੀ ਸਿੱਖੀ ਉਤੋਂ ਬਾਅਦ ਫਿਰ ਲੈਂਗੁਏਜਸ ਸਿੱਖਦੇ ਸੰਦੇ ਮੇਰਾ ਇੰਟਰਸਟ ਇੱਕ ਪੈਸ਼ਨ ਬਣ ਗਿਆ ਤੇ ਮੈਂ ਪੈਸ਼ਨ ਨੂੰ ਹੁਣ ਅਜੇ ਵੀ ਰਿਜ਼ਿਊਮ ਕਰ ਰਹੀ ਆ ਜਿੱਦਾਂ ਬਾਕੀ ਲੈਂਗੁਏਜਸ ਸਿੱਖਣ ਵਾਸਤੇ ਜਿੱਦਾਂ ਮੈਨੂੰ ਚਾ ਲੈਂਗੁਏਜਸ 'ਚ ਮੇਰੇ ਕੋਲ ਸਰਟੀਫਿਕੇਟਸ ਆ ਤੇ ਬਾਕੀ ਸੱਤ ਲੈਂਗੁਏਜਸ ਮੈਂ ਬੋਲ ਸਕਦੀ ਹਾਂ ਕਿ ਕਿਹੜੀ ਭਾਸ਼ਾ ਸਿੱਖੀ ਤੁਸੀਂ ਕਿੰਨਾ ਸਮਾਂ ਲੱਗਾ ਪਹਿਲੀ ਲੈਂਗੁਏਜ ਸਿੱਖਣ ਉਤੇ ਇੱਕ ਲੋਕਡਾਊਨ 'ਚ ਕਿਹੜੀ ਕਿਹੜੀ ਲੈਂਗੁਏਜ ਸਿੱਖੀ ਸੀ ਅ ਪਹਿਲੀ ਕੋਰੀਅਨ 4-5 ਮਹੀਨੇ ਲੱਗੇ ਸੀ ਜਿੱਦਾਂ ਮੈਂ ਦਿਨ ਦੇ 6-6 ਘੰਟੇ 7-7 ਘੰਟੇ ਉਹਨੂੰ ਸਿੱਖਣ ਨੂੰ ਲੰੰਦੀ ਸੀ ਤੇ ਲੋਕਡਾਊਨ ਦੇ ਵਿੱਚ ਮੈਂ ਦੋ ਹੀ ਲੈਂਗੁਏਜੇ ਸਿੱਖ ਪਾਈ ਸੀ ਇੱਕ ਕੋਰੀਅਨ ਤੇ ਇੱਕ ਫ੍ਰੈਂਚ ਉਸ ਤੋਂ ਬਾਅਦ ਕਿਹੜੀ ਕਿਹੜੀ ਉਸ ਤੋਂ ਬਾਅਦ ਮੈਂ ਜਪਾਨੀ ਸਿੱਖੀ ਜਰਮਨ ਸਿੱਖੀ ਸਪੈਨਿਸ਼ ਸਿੱਖੀ ਫਿਰ ਮੈਂ ਚਾਈਨੀਜ਼ ਵੀ ਸਿੱਖੀ ਸੀ ਬੇਸਿਕਸ ਵਗੈਰਾ ਉਹਦੇ ਜੇ ਹਿੰਦੀ ਪੰਜਾਬੀ ਨੂੰ ਮਿਲਾਈ ਕੁੱਲ ਪਛਾਹਵਾ ਦੀ ਗੱਲ ਕੀਤੀ ਜੇ ਕਿੰਨੀ ਪਛਾਹਵਾ ਲਿਆ ਮੈਨੂੰ 10 ਭਾਸ਼ਾਵਾਂ ਦਾ ਗਿਆਨ ਹੈ ਗਾਜੇ ਉਨਾਂ ਨੂੰ ਹਿੰਦੀ ਪੰਜਾਬੀ ਇੰਗਲਿਸ਼ ਨਾਲ ਐਡ ਕਰੀਏ ਕੋਰੀਆ ਵਿੱਚ ਜਿਹੜਾ ਉਹ ਕੋਰੀਆ ਦਾ ਹਾਈ ਟੈਸਟ ਹੋਇਆ ਸੀ ਕਿੱਥੇ ਹੋਇਆ ਸੀ ਤੇ ਕੋਣ-ਕੋਣ ਆਇਆ ਸੀ ਨੇ ਕਿਹਨੇ ਕਿਹੜੇ ਪਾਰਟ ਵਿੱਚ ਚਲੋ ਜਿਹੜਾ ਮੇਰਾ ਕੋਰੀਆ ਚ ਐਗਜ਼ਾਮ ਹੋਇਆ ਸੀ ਉਹ ਦਿੱਲੀ ਜਵਾਹਰ ਲਾਲ ਨਾਰੋ ਯੂਨੀਵਰਸਿਟੀ ਹੋਇਆ ਸੀ ਤੇ ਦਿੱਲੀ ਚ ਉਹਦੇ 750 ਸੀਟ ਸੀ ਤੇ ਪੂਰੇ ਇੰਡੀਆ ਚ ਸਿਰਫ 1000 ਸੀਟ ਸੀ ਪੰਜਾਬ ਚ ਕਿੰਨੀਆਂ ਕਿਤਾ ਕੱਲੇ ਨੇ ਹਾਂਜੀ ਗੁਦਾਸ ਪੁੱਛੇ ਤਾਂ ਮੈਂ ਇਹ ਜੇ ਤੇ ਉੱਥੇ ਬਾਕੀ ਸਟੇਟਸ ਤੇ ਵੀ ਲੋਕੀ ਆਈ ਜਿਦਾ ਉਤਰਾਖੰਡ ਉੱਤਰ ਪ੍ਰਦੇਸ਼ ਬਾਕੀ ਸਟੇਟਸ ਲਈ ਦਿੱਲੀ ਦੇ ਨਾਲ ਲੱਗਦੀ ਆ ਤੇ ਅ ਫॉर ਜੇਪਾ ਗੈਸ ਕਰੀਏ ਤੇ ਪੰਜਾਬ ਤੋਂ ਸਿਰਫ ਮੈਂ ਹੀ ਸੀ ਕਿਹੜੀ ਕਲਾਸ ਪੜ੍ਹਦੀ ਕਿੰਨੀ ਸਿੜੀ ਆ ਰਹੀ ਸੀ ਮੈਂ ਕੈਲਡੋਨੀਅਨ ਇੰਟਰਨੈਸ਼ਨਲ ਸਕੂਲ ਪਠਾਨਕੋਟ ਪੜ੍ਹਦੀ ਹਾਂ ਤੇ ਮੈਂ 10th ਕਲਾਸ ਚ ਹਾਂ ਮੇਰਾ ਗੋਲ ਇਹ ਹੈ ਕਿ ਜਿੱਦਾਂ ਉਹਨੇ ਇੰਟਰਸਟ ਮੇਰਾ ਪੈਸ਼ਨ ਬਣ ਗਿਆ ਤੇ ਮੈਂ ਇੱਕ ਐਂਬੈਸਾਡਰ ਟਰਾਂਸਲੇਟਰ ਬਣਨਾ ਚਾਹੁੰਦੀ ਹਾਂ ਫਿਰ ਉਹਦੇ ਲਈ ਉਹਨਾਂ ਨੂੰ ਇੰਗਲਿਸ਼ ਆਉਣੀ ਕਿਉਂਕਿ ਪਹਿਲੇ ਸਿਰਫ ਇੰਟਰਸਟ ਸੀ ਇੰਟਰਸਟ ਐਜ਼ ਅ ਹੌਬੀ ਸੀ ਕਿ ਹੋਬੀ ਆ ਉਹਨੂੰ ਨਾਲ ਨਾਲ ਕੰਟੀਨਿਊ ਕਰਾਂਗੇ ਬਸ ਇੱਕਦਿਸੇ ਇੱਕਦਿਸੇ ਮੇਰਾ ਪੈਸ਼ਨ ਬਣ ਗਿਆ ਕਿ ਇਹ ਚੀਜ਼ ਜੇ ਮੈਂ ਬਦੀਆਂ ਇਹ ਚੀਜ਼ ਜੇ ਮੈਂ ਕਰ ਸਕਦੀ ਆ ਤੇ ਪੈਸ਼ਨ ਨੂੰ ਅੱਗੇ ਕੰਟੀਨਿਊ ਕਰਨ ਵਾਸਤੇ ਮੇਰਾ ਏਮ ਕਰਾਸਟ ਬਣ ਗਿਆ ਮੇਰੀ ਤਿਆਰੀ ਚੱਲ ਰਹੀ ਆ ਜਿੱਦਾਂ ਹੁਣ ਮੈਨੂੰ ਆਨਲਾਈਨ ਕੋਸ਼ਿਸ਼ ਕਰਨੀ ਪਈਆਂ ਲੈਕਚਰਸ ਲੈਣੇ ਪਈਆਂ ਸਰਟੀਫିକੇਟਸ ਮਿਲਦੇ ਪਈਆਂ ਤੇ ਅੱਗੇ ਹੁਣ ਮੈਂ ਜਿੱਦਾਂ ਕਾਲਜ ਚ ਜਾ ਕੇ ਉਹਨਾਂ ਦੀ ਡਿਗਰੀਸ ਕਰਾਂਗੀ ਤੇਹੀ ਮੇਰਾ ਜੇ ਪਲਾਨ ਹੈ ਕਾਦਿਆਂ ਦੀ ਬਹੁਤ ਸਪੋਰਟ ਹੈ ਜਿਦਾ ਮੇਰੇ ਪੇਰੈਂਟਸ ਦੀ ਬਹੁਤ ਸਪੋਰਟ ਹੈ ਉਹ ਮੇਰੇ ਇਨਾ ਦੀ ਮਤਲਬ ਮੈਨੂੰ ਸਪੋਰਟ ਕਰਦੇ ਆ ਮੇਰੇ ਪੈਸ਼ਨ ਚ ਸਪੋਰਟ ਕਰਦੇ ਕਦੀ ਮੈਨੂੰ ਰੋਕਿਆ ਨਹੀਂ ਕਿ ਤੂੰ ਇਹ ਨਹੀਂ ਕਰਨਾ ਤੂੰ ਉਹ ਬਲੀ ਲੈਂਗੁਏਜਸ ਨਹੀਂ ਕਰਨੀ ਉਹ ਹਰ ਐਚ ਸਪੋਰਟ ਕਰਦੇ ਨੇ ਤੇ ਉਹਨਾਂ ਦੇ ਸਿਰ ਤੇ ਹੀ ਇਹ ਸਾਰਾ ਕੁਝ ਹੁੰਦਾ ਪਿਆ ਤੇ ਘਰ ਦੇ ਜ ਮਨੂੰ ਆਪਣੇ ਕਹਿ ਰਹੇ ਸੀ ਕਿ ਤੂੰ ਟੋੜ ਚ ਕਿਹੜੀ ਭਾਸ਼ਾ ਸਿੱਖੀ ਤੂੰ ਉਹਨਾਂ ਨੂੰ ਤੇ ਅੱਜ ਮਤਲਬ ਸਮਝ ਨਹੀਂ ਆਂਦੀ ਮੈਂ ਕੀ ਕੀ ਬੋਲਦੀ ਆ ਪਰ ਉਹਨਾਂ ਨੇ ਕਦੀ ਮਤਲਬ ਡਾਂਟਿਆ ਵਗੈਰਾ ਨਹੀਂ ਮਜ਼ਾਕ ਵਗੈਰਾ ਜ਼ਰੂਰ ਕੀਤਾ